ਜਠਾਣੀ ਜੀ, ਇੱਕ ਮੈਂ ਗੱਲ ਕਹਿਣ ਲੱਗੀ ਹਾਂ ਤੁਹਾਨੂੰ, ਪਰ ਮੇਰੀ ਗੱਲ ਦਾ ਹਰਖ ਨਾ ਕਰਿਓ। ਦੇਖੋ, ਹੁਣ ਤੁਹਾਡੇ ਬੱਚੇ ਤਾਂ ਵੱਡੇ ਵੱਡੇ ਹੋ ਗਏ, ਵਿਆਹੁਣ ਵਾਲੇ ਨੇ, ਹਜੇ ਸਾਡੇ ਬੱਚੇ ਛੋਟੇ ਨੇ। ਕਿਉਂ ਨਾ ਆਪਾਂ ਅੱਡੋ ਅੱਡੀ ਹੋ ਜਾਈਏ? ਇਹਦੇ ਵਿੱਚ ਹੀ ਆਪਣੀ ਸਾਰਿਆਂ ਦੀ ਭਲਾਈ ਆ। ਕੱਲ੍ਹ ਨੂੰ ਨੂੰਹਾਂ ਆਉਣਗੀਆਂ, ਫਿਰ ਲੜ ਲੜਾਈਆ ਹੋਊਗਾ, ਫਿਰ ਆਪਾਂ ਲੜ ਕੇ ਅੱਡ ਹੋਵਾਂਗੇ, ਫਿਰ ਨਾਲੇ ਹੁਣ ਆਪਣਾ ਪਿਆਰ ਬਣਿਆ ਰਹਿ ਜਾਊਗਾ। ਦਰਾਣੀ ਜੀ, ਤੁਸੀਂ ਤਾਂ ਗੱਲ ਇਹ ਬੜੀ ਸੌਖੀ ਜਿਹੀ ਕਹਿਤੀ, ਆਪਾਂ ਅੱਡ ਹੋ ਜਾਈਏ। ਸਾਡਾ ਵੀ ਦਿਲ ਪੁੱਛ ਕੇ ਦੇਖਿਆ? ਅਸੀਂ ਤਾਂ ਆਪਣੀ ਸਾਰੀ ਜ਼ਿੰਦਗੀ ਇਸ ਘਰ ਨੂੰ ਜੋੜਨ ਤੇ ਲਾਤੀ, ਹੁਣ ਸਾਡੇ ਬੱਚੇ ਵਿਆਹੁਣ ਵਾਲੇ ਹੋ ਗਏ, ਹੁਣ ਤੁਸੀਂ ਕਹਿੰਦੇ ਹੋ ਅੱਡ ਹੋ ਜਾਓ। ਸਾਤੋਂ ਤਾਂ ਨਾ ਘਰ ਬਣੇ, ਨਾ ਬੱਚਿਆਂ ਦੇ ਵਿਆਹ ਹੋਣ। ਜਿਹੜਾ ਕਰਜ਼ਾ ਉਹ ਅੱਡ ਕਰਜ਼ਾ ਸਿਰ ਤੇ ਲੈ ਕੇ ਅਸੀਂ ਅੱਡ ਹੋਵਾਂਗੇ ਤੇ ਸਾਤੋਂ ਤਾਂ ਕਰਜ਼ਾ ਨਹੀਂ ਲਹਿਣਾ। ਆਪਾਂ ਐਂ ਕਰਦੇ ਆਂ ਭੈਣ, ਮੇਰੀ ਗੱਲ ਸੁਣ ਛੋਟੀ ਭੈਣ, ਆਪਾਂ ਪਹਿਲਾਂ ਕਰਜ਼ਾ ਲਾਹ ਲੈਂਦੇ ਹਾਂ, ਕਰਜ਼ਾ ਲਾਹੇ ਤੋਂ ਬਾਅਦ ਫਿਰ ਆਪਾਂ ਅੱਡ ਹੋ ਜਾਵਾਂਗੇ। ਕੋਈ ਗੱਲ ਨਹੀਂ, ਜੇ ਮੇਰੇ ਬੱਚਿਆਂ ਦੇ ਵਿਆਹ ਦਾ ਦੁੱਖ ਆ, ਆਪਾਂ ਅੱਡ ਹੋ ਕੇ ਅਸੀਂ ਵਿਆਹ ਕਰਾਂਗੇ, ਪਰ ਕਰਜ਼ਾ ਤਾਂ ਇਕੱਠ ਦੇ ਵਿੱਚ ਲਾਹ ਲਈਏ ਨਾ। ਜਠਾਣੀ ਜੀ, ਤੁਸੀਂ ਕਿਹੜੇ ਕਰਜ਼ੇ ਦੀ ਗੱਲ ਕਰੀ ਜਾਂਦੇ ਹੋ? ਦੇਖੋ, ਅਸੀਂ ਕਰਜ਼ਾ ਕੁਰਜ਼ਾ ਕੋਈ ਨਹੀਂ ਲਾਹੁਣਾ ਹੈਗਾ। ਹੈਂ, ਅਸੀਂ ਕਿਉਂ ਕਰਜ਼ਾ ਲਾਹਾਂਗੇ? ਸਾਡੇ ਤਾਂ ਜਵਾਕ ਛੋਟੇ ਛੋਟੇ ਨੇ। ਕਰਜ਼ਾ ਵੀ ਤੁਹਾਡੇ ਬੱਚਿਆਂ ਦੀ ਪੜ੍ਹਾਈ ਤੇ ਚੜ੍ਹਿਆ ਵਾ ਸਿਰ। ਦਰਾਣੀ ਜੀ, ਕਰਜ਼ਾ ਤਾਂ ਇਕੱਠ ਵਿੱਚ ਹੀ ਲਹੂਗਾ। ਮੈਂ ਆਈ ਵੀ ਤੇਰੇ ਨਾਲੋਂ ਪੰਦਰਾਂ ਸਾਲ ਪਹਿਲਾਂ ਦੀ ਹੋਈ ਆ, ਪੰਦਰਾਂ ਸਾਲ ਮੈਂ ਇਸ ਘਰ ਵਿੱਚ ਕੰਮ ਵੀ ਕੀਤਾ ਹੈ। ਕਰਜ਼ਾ ਕੀ ਗੱਲ ਅਸੀਂ ਕੱਲਿਆਂ ਨੇ ਖਾ ਕੇ ਚੜ੍ਹਾਇਆ ਹੈ? ਘਰ ਦਾ ਸੰਦ ਨਹੀਂ ਬਣਾਇਆ ਜਾਂ ਬੈਠਣ ਨੂੰ ਖੋਲਾ ਨਹੀਂ ਬਣਾਇਆ, ਕੀ ਸੀ ਘਰੇ ਹੈ? ਉਹ ਤਾਂ ਸਾਨੂੰ ਪਤਾ ਮਾਂ-ਬਾਪ ਤੋਂ ਬਾਅਦ ਕਿੰਨਾ ਔਖਾ ਹੁੰਦਾ ਘਰ ਜੋੜਨਾ। ਛੋਟੇ ਛੋਟੇ ਸੀ ਜਦੋਂ ਇਹਨਾਂ ਦੇ ਮਾਂ-ਬਾਪ ਮਰ ਗਏ ਸੀ। ਹੈਂ, ਤੂੰ ਤਾਂ ਹੁਣ ਆ ਕੇ ਸਾਰਾ ਕੁਛ ਤਾਂ ਇਹ ਦੇਖਿਆ ਵੀ ਬਣਿਆ ਬਣਾਇਆ ਸਾਰਾ ਕੁਛ ਮਿਲ ਗਿਆ। ਜਿਨ੍ਹਾਂ ਨੇ ਬਣਾਇਆ ਹੁੰਦਾ ਉਹਨਾਂ ਨੂੰ ਬੜਾ ਦੁੱਖ ਲੱਗਦਾ ਵਾ। ਹੈਂ, ਫਟਦੇ ਕਦੇ ਤਾਂ ਕਹਤਾ ਅੱਡ ਹੋਣਾ ਵਾ, ਅੱਡ ਹੋ ਜਾਓ ਬੜੇ ਖੁਸ਼ੀ ਨਾਲ, ਪਰ ਕਰਜ਼ਾ ਲਾਹ ਕੇ ਹੀ ਅਸੀਂ ਅੱਡ ਹੋਵਾਂਗੇ। ਦੇਖੋ, ਜਿਵੇਂ ਮਰਜ਼ੀ ਕਰ ਲਿਓ, ਜਿਹੜਾ ਆੜ੍ਹਤੀਏ ਤੋਂ ਲੈਣਾ, ਆੜ੍ਹਤੀਏ ਦੇ ਕਣਕ ਤਾਂ ਉਸੇ ਦੀ ਸਿੱਟਣੀ ਪੈਣੀ ਆ। ਜੋ ਮਰਜ਼ੀ ਕਰ ਲਿਓ, ਦੇਖੋ ਕਰਜ਼ਾ ਲਾਹੁਣਾ ਪੈਣਾ। ਇਹ ਤਾਂ ਚਾਹੇ ਇਕੱਠ ਕਰ ਲਓ, ਚਾਹੇ ਕੁਛ ਵੀ ਕਰ ਲਓ, ਇਕੱਠ ਦਾ ਕਰਜ਼ਾ ਉਹ ਇਕੱਠ ਦੇ ਵਿੱਚ ਹੀ ਲਹੂਗਾ, ਨਹੀਂ ਫਿਰ ਉਹ ਕਰਜ਼ੇ ਦੀਆਂ ਵੰਡੀਆਂ ਪੈ ਜਾਣਗੀਆਂ। ਇਹ ਨਹੀਂ ਹੈ ਵੀ ਕੋਈ ਲੜ ਛਡਾ ਕੇ ਭੱਜੂਗਾ। ਜਿਹੜਾ ਲੜ ਛਡਾ ਕੇ ਭੱਜੂਗਾ, ਉਹਨੂੰ ਉਹੋ ਜਿਹਾ ਪੰਚਾਇਤ ਵਾਲੇ ਕੋਈ ਨਾ ਕੋਈ ਡੰਨ ਜ਼ਰੂਰ ਲਾਉਣਗੇ, ਚਾਹੇ ਤੁਹਾਨੂੰ ਜ਼ਮੀਨ ਦਾ ਚਕੋਤਾ ਦੇਣਾ ਪਵੇ ਉਹਨਾਂ ਜਿੰਨਾ ਕਰਜ਼ਾ ਸਿਰ ਆਊਗਾ, ਹੈ ਕਿ ਨਹੀਂ? ਤੇ ਜਾਂ ਫਿਰ ਤੁਹਾਨੂੰ ਕੋਈ ਨਾ ਕੋਈ ਚੀਜ਼ ਛੱਡਣੀ ਪਊਗੀ, ਉਹ ਚੀਜ਼ ਵੇਚ ਕੇ ਕਰਜ਼ਾ ਲਹੂਗਾ। ਨਹੀਂ, ਜਿਹੜੇ ਸੰਦ ਨੇ ਘਰ ਦੇ ਸਾਰੇ ਇਕੱਠੇ ਨੇ ਬਣੇ ਹੋਏ, ਇਹ ਵੇਚ ਕੇ ਕਰਜ਼ਾ ਲਾਹਿਆ ਜਾਊਗਾ। ਇਹ ਕੋਈ ਸਾਡੇ ਕੱਲਿਆਂ ਦਾ ਕਰਜ਼ਾ ਨਹੀਂ ਹੈਗਾ ਵੀ ਸਾਡੇ ਬੱਚੇ ਵੀ ਵੱਡੇ ਵੱਡੇ ਹੋ ਗਏ ਤੇ ਅਸੀਂ ਕਰਜ਼ਾ ਵੀ ਲੈ ਕੇ ਪਰੇ ਹੋ ਜਾਈਏ ਤੇ ਘਰ ਮਕਾਨ ਵੀ ਨਹੀਂ ਹੈਗਾ। ਇਹ ਵੀ ਤੁਸੀਂ ਕਹਿੰਦੇ ਹੋ ਅਸੀਂ ਲੈਣਾ ਵਾ ਜਿੰਨਾ ਕੁ ਹੈਗਾ ਬਣਿਆ ਹੋਇਆ। ਫਿਰ ਸਾਨੂੰ ਐਂ ਕਰੋ, ਜ਼ਹਿਰ ਦੀਆਂ ਗੋਲੀਆਂ ਦੇ ਦਿਓ, ਨਹੀਂ ਸਾਨੂੰ ਨਹਿਰ ਕੰਢੇ ਧੱਕਾ ਦੇ ਆਓ। ਜੇ ਅਸੀਂ ਇੰਨੇ ਹੀ ਹੁਣ ਬੁਰੇ ਲੱਗਦੇ ਆ, ਉਹੀ ਅਸੀਂ ਇਨਸਾਨ ਆ ਜਿਨ੍ਹਾਂ ਨੂੰ ਦੀਦੀ ਦੀਦੀ ਕਰਦੀ ਮਗਰ ਮਗਰ ਫਿਰਦੀ ਹੁੰਦੀ ਸੀ। ਹੁਣ ਤੇਰੀ ਹਵਾ ਖਰਾਬ ਹੋ ਗਈ ਤਾਂ ਤੇਰਾ ਘਰ ਵਾਲਾ ਬਾਹਰ ਜੋ ਚਲਿਆ ਗਿਆ ਹੈਂ, ਬਾਹਰ ਵੀ ਘਰੋਂ ਪੈਸੇ ਲਾ ਕੇ ਤੋਰਿਆ, ਉਹ ਫਿਰ ਕਰਜ਼ਾ ਨਹੀਂ ਚੜਿਆ ਹੈਗਾ ਹੈਂ? ਉਹ ਕਿੱਥੋਂ ਆਏ ਸੀ ਪੈਸੇ? ਤੇਰੇ ਪੇਕਿਆਂ ਤੋਂ ਆਏ ਸੀ। ਮੈਂ ਇਹ ਗੱਲ ਕਹਿੰਦੀ ਚੰਗੀ ਨਹੀਂ ਲੱਗਦੀ, ਮੈਨੂੰ ਸੋਭਾ ਨਹੀਂ ਦਿੰਦੀ। ਘਰ ਦੀ ਗੱਲ ਘਰ 'ਚ ਰਹਿ ਜਾਵੇ, ਉਹ ਚੰਗੀ ਹੁੰਦੀ ਆ। ਉਹ ਪੈਸੇ ਘਰੋਂ ਹੀ ਲਾਹੇ ਨਾ। ਤੇਰੇ ਨੂੰ ਜਿਹੜੀਆਂ ਟੂਮਾਂ ਪਾਈਆਂ, ਉਹ ਸਾਰੀਆਂ ਮੇਰੇ ਵਾਲੀਆਂ ਸੀ, ਮੇਰੇ ਕੋਲ ਤਾਂ ਕੋਈ ਟੂਮ ਨਹੀਂ। ਹੂੰ? ਪਰ ਮੈਂ ਤਾਂ ਇਹ ਕਹਿ ਸੀ ਵੀ ਘਰ ਜਿੱਕਣ ਚੱਲਦਾ ਚੱਲੀ ਜਾਵੇ, ਪਰ ਜੇ ਤੂੰ ਨਹੀਂ ਇਸ ਚੀਜ਼ 'ਚ ਰਾਜੀ, ਇਕੱਠ ਦੇ ਵਿੱਚ ਰਹਿ ਕੇ ਬੜੀ ਖੁਸ਼ੀ ਨਾਲ ਅੱਡ ਹੋ ਜਾ। ਜਠਾਣੀ ਜੀ, ਅਸੀਂ ਆਪਦੀਆਂ ਰੋਟੀਆਂ ਲਾ ਲਈਆਂ, ਤੁਸੀਂ ਲਾ ਲਓ। ਅਸੀਂ ਆਪਣੀ ਕਣਕ ਅੱਡ ਵੱਢਾਂਗੇ ਤੇ ਤੁਸੀਂ ਆਪਦੀ ਅੱਡ ਵੱਢ ਲਿਓ। ਤੁਸੀਂ ਸਾਡੇ ਨਾਲ ਇੰਨਾ ਧੱਕਾ ਕਿਉਂ ਕਰਦੇ ਹੋ? ਅੱਡ ਹੋ ਜਾਓ, ਖੁਸ਼ੀ ਨਾਲ ਹੋ ਜਾਓ, ਇੱਕ ਨਾ ਪਰ ਕਰੋ। ਕੋਈ ਗੱਲ ਨਹੀਂ, ਸਾਡੇ ਨਾਲ ਗਰੀਬ ਮਾਰ ਹੋ ਗਈ, ਕੋਈ ਗੱਲ ਨਹੀਂ। ਅਸੀਂ ਸਾਰੀ ਜ਼ਿੰਦਗੀ ਕੰਮ ਵੀ ਕੀਤਾ, ਅਸੀਂ ਸਭ ਕੁਝ ਕੀਤਾ, ਪਰ ਅੱਜ ਤੁਸੀਂ ਸਾਡੇ ਨਾਲ ਬਹੁਤ ਵੱਡਾ ਧੋਖਾ ਕਰ ਰਹੇ ਹੋ। ਕਰਜ਼ੇ ਨੂੰ ਕਿਹੜਾ ਅਸੀਂ ਇਕੱਲੇ ਹੀ ਖਾਂਦੇ ਸੀ?